ਦੋਸਤੋ, ਇੱਕ ਮੁੰਡਾ ਆਪਣੇ ਦੋਸਤ ਦੇ ਨਾਲ ਨਹਿਰ ਦੇ ਕਿਨਾਰੇ ਬੈਠਾ ਹੋਇਆ ਸੀ। ਉਦੋਂ ਹੀ ਇੱਕ ਕੁੜੀ ਆਉਂਦੀ ਹੈ ਤੇ ਨਹਿਰ ਵਿੱਚ ਛਾਲ ਮਾਰ ਦਿੰਦੀ ਹੈ। ਇਹ ਸਭ ਕੁਝ ਉਹ ਮੁੰਡਾ ਤੇ ਉਸਦਾ ਦੋਸਤ ਦੇਖ ਲੈਂਦੇ ਨੇ। ਉਹ ਮੁੰਡਾ ਕੁੜੀ ਦੇ ਮਗਰ ਹੀ ਨਹਿਰ ਵਿੱਚ ਛਾਲ ਮਾਰ ਦਿੰਦਾ ਹੈ ਤੇ ਉਸ ਕੁੜੀ ਨੂੰ ਬਾਹਰ ਕੱਢ ਲਿਆਉਂਦਾ ਹੈ। ਕੁੜੀ ਠੀਕ ਠਾਕ ਸੀ। ਜਦੋਂ ਉਹ ਕੁੜੀ ਨੂੰ ਛਾਲ ਮਾਰਨ ਦਾ ਕਾਰਨ ਪੁੱਛਦੇ ਨੇ ਤਾਂ ਕੁੜੀ ਉਹਨਾਂ ਨੂੰ ਆਪਣੀ ਸਾਰੀ ਕਹਾਣੀ ਦੱਸਦੀ ਹੈ। ਕੁੜੀ ਦੀ ਹੱਡ ਬੀਤੀ ਸੁਣਨ ਤੋਂ ਬਾਅਦ ਜੋ ਕੁਝ ਹੁੰਦਾ ਹੈ, ਉਸ ਦੀ ਕਲਪਨਾ ਕਿਸੇ ਨੇ ਨਹੀਂ ਸੀ ਕੀਤੀ। ਕੀ ਸੀ ਪੂਰੀ ਕਹਾਣੀ? ਸਾਰੀ ਕਹਾਣੀ ਜਾਣਨ ਲਈ ਵੀਡੀਓ ਨੂੰ ਤੁਸੀਂ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਬਠਿੰਡਾ ਸ਼ਹਿਰ ਵਿੱਚ ਇੱਕ ਰਣਜੀਤ ਨਾਮ ਦਾ ਮੁੰਡਾ ਰਹਿੰਦਾ ਹੈ। ਰਣਜੀਤ ਦੇ ਪਿਓ ਕੋਲ ਕਰੋੜਾਂ ਦੀ ਜ਼ਮੀਨ ਹੈ। ਉਹ ਚੰਗੀ ਤਰ੍ਹਾਂ ਘਰ ਵਿੱਚ ਰਹਿੰਦੇ ਨੇ। ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਰਣਜੀਤ ਆਪਣੇ ਮਾਂ-ਪਿਓ ਦਾ ਇਕਲੌਤਾ ਪੁੱਤ ਸੀ। ਘਰ ਵਿੱਚ ਸਾਰੀਆਂ ਸੁੱਖ ਸਹੂਲਤਾਂ ਹੋਣ ਦੇ ਬਾਵਜੂਦ ਵੀ ਮਾਂ-ਪਿਓ ਪਰੇਸ਼ਾਨ ਰਹਿੰਦੇ ਸਨ। ਅਸਲ ਵਿੱਚ ਉਹਨਾਂ ਨੇ ਰਣਜੀਤ ਦਾ ਵਿਆਹ ਤਿੰਨ ਮਹੀਨੇ ਪਹਿਲਾਂ ਹੀ ਇੱਕ ਵਧੀਆ ਕੁੜੀ ਦੇਖ ਕੇ ਕਰਵਾਇਆ ਸੀ, ਪਰ ਉਹ ਕੁੜੀ ਬਿਲਕੁਲ ਵੀ ਚੰਗੀ ਨਹੀਂ ਸੀ। ਉਹ ਆਪਣੇ ਸੱਸ ਸਹੁਰੇ ਦਾ ਕਹਿਣਾ ਨਹੀਂ ਸੀ ਮੰਨਦੀ, ਉਲਟਾ ਉਹਨਾਂ ਨੂੰ ਧਮਕਾਉਂਦੀ ਰਹਿੰਦੀ ਸੀ ਕਿ ਜੇ ਤੁਸੀਂ ਮੈਨੂੰ ਤੰਗ ਕੀਤਾ ਤਾਂ ਮੈਂ ਤੁਹਾਨੂੰ ਦਹੇਜ ਦੇ ਕੇਸ ਵਿੱਚ ਅੰਦਰ ਕਰਵਾ ਦੇਵਾਂਗੀ। ਇੱਕ ਦਿਨ ਇਹ ਸਭ ਕੁਝ ਰਣਜੀਤ ਸੁਣ ਲੈਂਦਾ ਹੈ। ਉਹ ਆਪਣੀ ਪਤਨੀ ਨੂੰ ਕਹਿਣ ਲੱਗਦਾ ਹੈ ਕਿ ਇਹ ਮੇਰੇ ਮਾਂ-ਪਿਓ ਹਨ, ਤੂੰ ਇਹਨਾਂ ਨਾਲ ਇਸ ਤਰ੍ਹਾਂ ਵਿਵਹਾਰ ਨਹੀਂ ਕਰ ਸਕਦੀ। ਜੇ ਤੂੰ ਮੇਰੇ ਨਾਲ ਰਹਿਣਾ ਚਾਹੁੰਦੀ ਹੈ ਤਾਂ ਤੈਨੂੰ ਆਪਣਾ ਸੁਭਾਅ ਬਦਲਣਾ ਪਊਗਾ, ਤੈਨੂੰ ਮੇਰੇ ਮਾਂ-ਪਿਓ ਦਾ ਕਹਿਣਾ ਮੰਨਣਾ ਪਵੇਗਾ। ਪਰ ਉਸ ਕੁੜੀ ਨੇ ਤਾਂ ਸਿਰਫ ਰਣਜੀਤ ਦੇ ਪੈਸਿਆਂ ਕਰਕੇ ਹੀ ਉਸ ਨਾਲ ਵਿਆਹ ਕਰਵਾਇਆ ਸੀ। ਉਹ ਉਸ ਤੋਂ ਤਲਾਕ ਦੇ ਬਦਲੇ ਵਿੱਚ ਇੱਕ ਚੰਗੀ ਰਕਮ ਲੈ ਲੈਂਦੀ ਹੈ ਅਤੇ ਉਸ ਤੋਂ ਅਲੱਗ ਹੋ ਜਾਂਦੀ ਹੈ। ਕੁੜੀ ਨੇ ਰਣਜੀਤ ਤੋਂ ਅੱਸੀ ਲੱਖ ਰੁਪਏ ਮੰਗੇ ਸਨ ਤੇ ਰਣਜੀਤ ਨੇ ਵੀ ਖੁਸ਼ੀ-ਖੁਸ਼ੀ ਉਸ ਕੁੜੀ ਨੂੰ ਅੱਸੀ ਲੱਖ ਰੁਪਏ ਦੇ ਦਿੱਤੇ ਸੀ, ਕਿਉਂਕਿ ਉਹ ਆਪਣੀ ਸਾਰੀ ਜ਼ਿੰਦਗੀ ਇਸ ਦੁੱਖ ਵਿੱਚ ਨਹੀਂ ਸੀ ਜਿਉਣਾ ਚਾਹੁੰਦਾ ਅਤੇ ਨਾ ਹੀ ਆਪਣੇ ਮਾਂ-ਬਾਪ ਨੂੰ ਦੁਖੀ ਦੇਖ ਸਕਦਾ ਸੀ। ਹੁਣ ਰਣਜੀਤ ਦੇ ਤਲਾਕ ਨੂੰ ਦੋ ਤਿੰਨ ਮਹੀਨੇ ਹੋ ਚੁੱਕੇ ਸਨ। ਜਦੋਂ ਵੀ ਮਾਂ-ਪਿਓ ਉਹਨੂੰ ਦੂਜਾ ਵਿਆਹ ਕਰਵਾਉਣ ਲਈ ਕਹਿੰਦੇ, ਉਹਨੂੰ ਪੁੱਛਦੇ ਤਾਂ ਰਣਜੀਤ ਸਾਫ਼-ਸਾਫ਼ ਮਨ੍ਹਾ ਕਰ ਦਿੰਦਾ। ਉਹ ਕਹਿੰਦਾ ਹੈ, ਦੂਜੀ ਕੁੜੀ ਦਾ ਕਿਹੜਾ ਪਤਾ ਹੈ ਉਹ ਕਿਹੋ ਜਿਹੀ ਹੋਊਗੀ, ਪਤਾ ਨਹੀਂ ਕਿਹੋ ਜਿਹੀ ਆਏਗੀ, ਹੁਣ ਮੈਂ ਦੂਜਾ ਵਿਆਹ ਨਹੀਂ ਕਰਵਾ ਸਕਦਾ। ਉਹ ਦੂਜੇ ਵਿਆਹ ਕਰਾਉਣ ਦੀ ਕਦੇ ਹਾਮੀ ਨਹੀਂ ਭਰਦਾ। ਉਹ ਉਦਾਸ ਤੇ ਚੁੱਪਚਾਪ ਰਹਿੰਦਾ ਹੈ। ਮਾਂ-ਪਿਓ ਉਸ ਨੂੰ ਦੇਖ ਕੇ ਬਹੁਤ ਪਰੇਸ਼ਾਨ ਹੁੰਦੇ ਹਨ। ਉਹ ਸੋਚਦੇ ਨੇ ਕਿ ਜੇ ਮੁੰਡੇ ਨੇ ਵਿਆਹ ਨਾ ਕਰਵਾਇਆ ਤਾਂ ਸਾਡਾ ਪਰਿਵਾਰ ਅੱਗੇ ਕਿਵੇਂ ਵਧੇਗਾ। ਮਾਂ-ਪਿਓ ਰਣਜੀਤ ਨੂੰ ਕਈ ਵਾਰੀ ਸਮਝਾਉਣ ਦੀ ਕੋਸ਼ਿਸ਼ ਵੀ ਕਰਦੇ ਹਨ, ਪਰ ਰਣਜੀਤ ਮਨ੍ਹਾ ਕਰ ਦਿੰਦਾ ਹੈ। ਹੁਣ ਰਣਜੀਤ ਦੇ ਤਲਾਕ ਨੂੰ ਚਾਰ ਸਾਲ ਹੋ ਚੁੱਕੇ ਸਨ। ਅਜੇ ਤੱਕ ਉਸਨੇ ਦੂਜਾ ਵਿਆਹ ਨਹੀਂ ਸੀ ਕਰਵਾਇਆ। ਉਹ ਇਸੇ ਤਰ੍ਹਾਂ ਹੀ ਘਰ ਵਿੱਚ ਚੁੱਪਚਾਪ ਰਹਿੰਦਾ ਤੇ ਆਪਣੇ ਪਿਓ ਦੇ ਕੰਮਾਂ ਵਿੱਚ ਹੱਥ ਵਟਾ ਦਿਆ ਕਰਦਾ ਸੀ। ਜਦੋਂ ਕਦੇ ਰਣਜੀਤ ਜ਼ਿਆਦਾ ਹੀ ਪਰੇਸ਼ਾਨ ਹੁੰਦਾ ਤਾਂ ਉਹ ਆਪਣੇ ਇੱਕ ਦੋਸਤ, ਜਿਸ ਦਾ ਨਾਮ ਅਵਤਾਰ ਸੀ, ਉਸਦੇ ਕੋਲ ਚਲਾ ਜਾਂਦਾ। ਉਹਨਾਂ ਦੇ ਪਿੰਡ ਦੇ ਨੇੜੇ ਹੀ ਇੱਕ ਨਹਿਰ ਵਗਦੀ ਸੀ। ਉਹ ਆਪਣੇ ਦੋਸਤ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਦਾ। ਅਵਤਾਰ ਨਾਲ ਗੱਲ ਕਰਕੇ ਉਸਦਾ ਦਿਲ ਹਲਕਾ ਹੋ ਜਾਂਦਾ ਸੀ। ਅਵਤਾਰ ਨੇ ਕਈ ਵਾਰੀ ਰਣਜੀਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਜੋ ਕੁਝ ਹੋ ਗਿਆ ਉਹ ਹੋ ਗਿਆ, ਹੁਣ ਤੂੰ ਦੂਜਾ ਵਿਆਹ ਕਰਵਾ ਲੈ, ਪਰ ਰਣਜੀਤ ਆਪਣੇ ਦੋਸਤ ਦੀ ਵੀ ਕੋਈ ਗੱਲ ਨਹੀਂ ਸੀ ਮੰਨਦਾ।
ਇਸੇ ਤਰ੍ਹਾਂ ਸਮਾਂ ਲੰਘਦਾ ਜਾਂਦਾ ਹੈ। ਇੱਕ ਦਿਨ ਅਵਤਾਰ ਨੇ ਨਵਾਂ ਮੋਟਰਸਾਈਕਲ ਖਰੀਦਿਆ ਸੀ। ਉਹ ਆਪਣਾ ਨਵਾਂ ਮੋਟਰਸਾਈਕਲ ਦਿਖਾਉਣ ਲਈ ਰਣਜੀਤ ਦੇ ਘਰ ਆ ਜਾਂਦਾ ਹੈ। ਆਪਣੇ ਦੋਸਤ ਨੂੰ ਖੁਸ਼ ਦੇਖ ਕੇ ਰਣਜੀਤ ਵੀ ਬਹੁਤ ਖੁਸ਼ ਹੋ ਜਾਂਦਾ ਹੈ। ਉਹਦਾ ਮੋਟਰਸਾਈਕਲ ਦੇਖਣ ਲੱਗਦਾ ਹੈ। ਰਣਜੀਤ ਅਵਤਾਰ ਦੇ ਮੋਟਰਸਾਈਕਲ ਨੂੰ ਚਲਾ ਕੇ ਦੇਖਣ ਲੱਗਦਾ ਹੈ। ਉਹ ਅਵਤਾਰ ਨਾਲ ਮੋਟਰਸਾਈਕਲ ਉੱਤੇ ਉਹਨਾਂ ਦੇ ਖੇਤ ਦੇ ਨੇੜੇ, ਜਿੱਥੇ ਉਹ ਅਕਸਰ ਮਿਲਦੇ ਸਨ, ਉੱਥੇ ਚਲੇ ਜਾਂਦੇ ਹਨ। ਉਹਨਾਂ ਦੇ ਖੇਤ ਦੇ ਨੇੜਿਓਂ ਹੀ ਬਠਿੰਡਾ ਸਰਹੰਦ ਨਹਿਰ ਲੰਘਦੀ ਸੀ। ਉਹ ਉੱਥੇ ਹੀ ਇੱਕ ਦਰੱਖਤ ਦੇ ਹੇਠਾਂ ਬਹਿ ਕੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗਦੇ ਹਨ। ਉਹ ਉੱਥੇ ਬੈਠੇ ਸਨ ਕਿ ਉਦੋਂ ਹੀ ਇੱਕ ਜ਼ੋਰਦਾਰ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਪੈਂਦੀ ਹੈ। ਅਸਲ ਵਿੱਚ ਨਹਿਰ ਦੇ ਪੁਲ ਉੱਤੋਂ ਇੱਕ ਕੁੜੀ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਸੀ। ਪਾਣੀ ਦਾ ਵਹਾਅ ਉਹਨਾਂ ਵੱਲ ਹੀ ਸੀ। ਉਹ ਕੁੜੀ ਉਹਨਾਂ ਵੱਲ ਹੀ ਆ ਰਹੀ ਸੀ। ਜਦੋਂ ਰਣਜੀਤ ਇਹ ਦੇਖਦਾ ਹੈ ਕਿ ਕੁੜੀ ਉਹਨਾਂ ਵੱਲ ਆ ਰਹੀ ਹੈ ਤਾਂ ਰਣਜੀਤ ਉਸ ਕੁੜੀ ਨੂੰ ਬਚਾਉਣ ਲਈ ਨਹਿਰ ਵਿੱਚ ਛਾਲ ਮਾਰ ਦਿੰਦਾ ਹੈ। ਰਣਜੀਤ ਨੂੰ ਤੈਰਨਾ ਆਉਂਦਾ ਸੀ। ਉਹ ਕੁੜੀ ਨੂੰ ਖਿੱਚ ਕੇ ਕੰਢੇ 'ਤੇ ਲੈ ਆਉਂਦਾ ਹੈ। ਅਵਤਾਰ ਉਸ ਦੀ ਮਦਦ ਕਰਦਾ ਹੈ ਤੇ ਉਹ ਉਸ ਕੁੜੀ ਨੂੰ ਬਾਹਰ ਕੱਢ ਲੈਂਦੇ ਹਨ। ਪਾਣੀ ਵਿੱਚ ਜਾਣ ਕਾਰਨ ਕੁੜੀ ਦੇ ਢਿੱਡ ਵਿੱਚ ਪਾਣੀ ਚਲਾ ਜਾਂਦਾ ਹੈ। ਉਹ ਔਖੇ-ਔਖੇ ਸਾਹ ਲੈ ਰਹੀ ਸੀ। ਰਣਜੀਤ ਉਸਨੂੰ ਮੂਧਾ ਪਾਉਂਦਾ ਹੈ ਤੇ ਉਸਦੇ ਸਰੀਰ ਵਿੱਚੋਂ ਪਾਣੀ ਕੱਢਦਾ ਹੈ। ਥੋੜ੍ਹੇ ਟਾਈਮ ਬਾਅਦ ਕੁੜੀ ਠੀਕ-ਠਾਕ ਹੋ ਜਾਂਦੀ ਹੈ। ਜਦੋਂ ਉਹ ਥੋੜ੍ਹੀ ਜਿਹੀ ਠੀਕ ਹੁੰਦੀ ਹੈ ਤਾਂ ਫਿਰ ਭੱਜ ਕੇ ਨਹਿਰ ਵੱਲ ਜਾਣ ਦੀ ਕੋਸ਼ਿਸ਼ ਕਰਦੀ ਹੈ, ਪਰ ਅਵਤਾਰ ਤੇ ਰਣਜੀਤ ਉਸਨੂੰ ਰੋਕ ਲੈਂਦੇ ਹਨ। ਉਹ ਰੋਂਦੀ ਹੋਈ ਕਹਿ ਰਹੀ ਸੀ ਕਿ ਤੁਸੀਂ ਮੈਨੂੰ ਕਿਉਂ ਬਚਾਇਆ ਹੈ, ਮੈਨੂੰ ਮਰ ਜਾਣਾ ਚਾਹੀਦਾ ਹੈ, ਮੈਂ ਇਸ ਦੁਨੀਆ 'ਤੇ ਨਹੀਂ ਰਹਿਣਾ ਚਾਹੁੰਦੀ। ਇਹ ਸਭ ਕੁਝ ਸੁਣ ਕੇ ਅਵਤਾਰ ਤੇ ਰਣਜੀਤ ਦੋਨੇ ਹੈਰਾਨ ਸੀ। ਉਹ ਉਸਨੂੰ ਪੁੱਛਦੇ ਨੇ ਕਿ ਅਜਿਹਾ ਕੀ ਹੋ ਗਿਆ ਜੋ ਤੈਨੂੰ ਆਪਣੀ ਜ਼ਿੰਦਗੀ ਚੰਗੀ ਨਹੀਂ ਲੱਗ ਰਹੀ। ਰਣਜੀਤ ਉਸ ਕੁੜੀ ਨੂੰ ਸਮਝਾਉਣ ਲੱਗਦਾ ਹੈ, ਜਿਸ ਦਾ ਨਾਮ ਬਬਲੀ ਸੀ। ਉਹ ਕਹਿੰਦਾ ਹੈ ਕਿ ਮਰਨਾ ਬਹੁਤ ਵੱਡਾ ਪਾਪ ਹੈ। ਆਤਮ ਹੱਤਿਆ ਕਰਨ ਵਾਲੇ ਨੂੰ ਤਾਂ ਰੱਬ ਵੀ ਮਾਫ਼ ਨਹੀਂ ਕਰਦਾ। ਤੈਨੂੰ ਅਜਿਹਾ ਬਿਲਕੁਲ ਨਹੀਂ ਕਰਨਾ ਚਾਹੀਦਾ। ਇਹ ਸਭ ਕੁਝ ਸੁਣ ਕੇ ਬਬਲੀ ਸ਼ਾਂਤ ਹੋ ਜਾਂਦੀ ਹੈ। ਉਹ ਉੱਥੇ ਹੀ ਬੈਠ ਕੇ ਆਪਣੀ ਸਾਰੀ ਕਹਾਣੀ ਉਹਨਾਂ ਨੂੰ ਸੁਣਾਉਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਮੇਰਾ ਨਾਮ ਬਬਲੀ ਹੈ। ਮੈਂ ਨੇੜੇ ਹੀ ਇੱਕ ਪਿੰਡ ਦੀ ਰਹਿਣ ਵਾਲੀ ਹਾਂ। ਜਦੋਂ ਮੈਂ ਪੰਜ ਸਾਲਾਂ ਦੀ ਸੀ, ਉਦੋਂ ਮੇਰੀ ਮਾਂ ਦੀ ਮੌਤ ਹੋ ਗਈ ਸੀ। ਮੈਂ ਤੇ ਮੇਰਾ ਪਿਓ ਸਿਰਫ ਅਸੀਂ ਇਕੱਲੇ ਹੀ ਘਰ ਵਿੱਚ ਰਹਿ ਰਹੇ ਸਾਂ। ਜਦੋਂ ਮੇਰੀ ਮਾਂ ਦੀ ਮੌਤ ਹੋਈ ਤਾਂ ਉਸ ਤੋਂ ਬਾਅਦ ਲੋਕ ਬਬਲੀ ਦੇ ਪਿਓ ਨੂੰ ਕਹਿਣ ਲੱਗਦੇ ਹਨ ਕਿ ਅਜੇ ਤਾਂ ਤੇਰੀ ਉਮਰ ਹੀ ਕੀ ਹੈ, ਤੂੰ ਦੂਜਾ ਵਿਆਹ ਕਰਵਾ ਲੈ। ਪਰ ਬਬਲੀ ਦਾ ਪਿਓ ਮਨ੍ਹਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਦੂਜੀ ਘਰਵਾਲੀ ਪਤਾ ਨਹੀਂ ਕਿਵੇਂ ਦੀ ਹੋਵੇਗੀ, ਮੇਰੀ ਬੱਚੀ ਦਾ ਖਿਆਲ ਕਿਵੇਂ ਰੱਖੇਗੀ। ਦੋਸਤ ਅਤੇ ਰਿਸ਼ਤੇਦਾਰ ਉਸ ਨੂੰ ਵਾਰ-ਵਾਰ ਸਮਝਾਉਂਦੇ ਹਨ ਕਿ ਬੱਚੀ ਦੀ ਦੇਖਭਾਲ ਕਰਨਾ ਉਸਦੇ ਵੱਸ ਦੀ ਗੱਲ ਨਹੀਂ ਹੈ। ਇਸ ਲਈ ਦੋਸਤ ਅਤੇ ਰਿਸ਼ਤੇਦਾਰ ਦੇ ਜ਼ੋਰ ਦੇ ਕੇ ਉਸਦਾ ਵਿਆਹ ਕਰਵਾ ਦਿੰਦੇ ਹਨ। ਬਬਲੀ ਦੀ ਦੂਜੀ ਮਾਂ ਦਾ ਨਾਮ ਸੁਰਜੀਤ ਕੌਰ ਸੀ। ਉਹਦਾ ਸੁਭਾਅ ਬਹੁਤ ਹੀ ਮਾੜਾ ਸੀ। ਉਹ ਬਬਲੀ ਨੂੰ ਬਹੁਤ ਤੰਗ ਕਰਦੀ ਸੀ। ਜਦੋਂ ਬਬਲੀ ਸਕੂਲੋਂ ਆ ਜਾਂਦੀ ਤਾਂ ਘਰ ਦਾ ਸਾਰਾ ਕੰਮ ਉਹ ਬਬਲੀ ਤੋਂ ਕਰਵਾਉਂਦੀ ਸੀ। ਜਦੋਂ ਇਹ ਸਭ ਕੁਝ ਬਬਲੀ ਦਾ ਪਿਓ ਦੇਖਦਾ ਹੈ ਤਾਂ ਉਹ ਆਪਣੀ ਘਰਵਾਲੀ ਨਾਲ ਲੜਨ ਲੱਗਦਾ ਹੈ, ਪਰ ਪਤਨੀ ਉਲਟਾ ਉਹਨੂੰ ਇਹ ਕਹਿ ਦਿੰਦੀ ਹੈ ਕਿ ਧੀ ਨੂੰ ਜੇ ਘਰ ਦਾ ਕੰਮ ਨਹੀਂ ਸਿਖਾਇਆ ਤਾਂ ਅੱਗੇ ਸਹੁਰਿਆਂ ਤੋਂ ਗਾਲ੍ਹਾਂ ਖਾਵੇਗੀ। ਇਹ ਸੁਣ ਕੇ ਪਿਓ ਨਾ ਚਾਹੁੰਦੇ ਹੋਏ ਵੀ ਚੁੱਪ ਕਰ ਜਾਂਦਾ ਹੈ। ਹੌਲੀ-ਹੌਲੀ ਇਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ।
ਸਮੇਂ ਦੇ ਨਾਲ ਸੁਰਜੀਤ ਕੌਰ ਦੇ ਦੋ ਬੱਚੇ ਹੋ ਜਾਂਦੇ ਹਨ, ਇੱਕ ਮੁੰਡਾ ਤੇ ਇੱਕ ਕੁੜੀ। ਪਰ ਬਬਲੀ ਉੱਤੇ ਉਹਦਾ ਅੱਤਿਆਚਾਰ ਇਸੇ ਤਰ੍ਹਾਂ ਰਹਿੰਦਾ ਹੈ। ਉਹਨੂੰ ਬਬਲੀ 'ਤੇ ਜਮਾਂ ਵੀ ਤਰਸ ਨਹੀਂ ਆਉਂਦਾ। ਹੁਣ ਜਿਵੇਂ-ਜਿਵੇਂ ਬਬਲੀ ਵੱਡੀ ਹੁੰਦੀ ਹੈ, ਉਸਨੂੰ ਸੂਹ ਆਉਂਦੀ ਹੈ ਕਿ ਮੇਰੀ ਦੂਜੀ ਮਾਂ ਮੇਰੇ ਤੋਂ ਘਰ ਦਾ ਸਾਰਾ ਕੰਮ ਕਰਵਾਉਂਦੀ ਹੈ ਤੇ ਨਾਲੇ ਮੈਨੂੰ ਬਹੁਤ ਤੰਗ ਕਰਦੀ ਹੈ। ਉਹ ਆਪਣੇ ਪਿਓ ਨਾਲ ਇਸ ਬਾਰੇ ਕਈ ਵਾਰ ਗੱਲ ਵੀ ਕਰਦੀ ਹੈ, ਪਰ ਪਿਓ ਵਿਚਾਰਾ ਮਜਬੂਰ ਸੀ। ਜਦੋਂ ਵੀ ਕਦੇ ਉਹ ਬਬਲੀ ਦੀ ਤਰਫਦਾਰੀ ਕਰਦਾ ਤਾਂ ਉਹਦੀ ਮਾਂ ਉਸਦੇ ਨਾਲ ਲੜਨ ਲੱਗ ਜਾਂਦੀ ਸੀ। ਉਹ ਮਜਬੂਰਨ ਹੀ ਚੁੱਪ ਕਰ ਜਾਂਦਾ ਹੈ। ਜਦੋਂ ਉਸਦੀ ਸਕੂਲ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ ਤਾਂ ਪਿਓ ਬਬਲੀ ਨੂੰ ਅੱਗੇ ਪੜ੍ਹਾਉਣਾ ਚਾਹੁੰਦਾ ਸੀ, ਪਰ ਉਸਦੀ ਮਾਂ ਰੁੱਸ ਕੇ ਆਪਣੇ ਪੇਕੇ ਜਾਣ ਲੱਗਦੀ ਹੈ। ਉਹ ਉਸਨੂੰ ਪੜ੍ਹਾਉਣ 'ਤੇ ਬਿਲਕੁਲ ਖਿਲਾਫ ਸੀ। ਘਰ ਵਿੱਚ ਲੜਾਈ ਦਾ ਮਾਹੌਲ ਹੋ ਜਾਂਦਾ ਹੈ। ਲੜਾਈ ਝਗੜੇ ਨੂੰ ਦੇਖ ਕੇ ਬਬਲੀ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਮੈਂ ਅੱਗੇ ਨਹੀਂ ਪੜ੍ਹਨਾ, ਮੈਂ ਜਿਵੇਂ ਹਾਂ ਉਵੇਂ ਹੀ ਠੀਕ ਹਾਂ। ਬਬਲੀ ਉਸੇ ਤਰ੍ਹਾਂ ਦੋ ਸਾਲ ਘਰ ਦੇ ਅੰਦਰ ਰਹਿੰਦੀ ਹੈ। ਘਰ ਵਿੱਚ ਉਸਦੀ ਦੂਜੀ ਮਾਂ ਤੇ ਭੈਣ ਦਾ ਅੱਤਿਆਚਾਰ ਹੋਰ ਵੀ ਹੋਣ ਲੱਗਦਾ ਹੈ। ਦੋਨੇ ਉਸਨੂੰ ਬਹੁਤ ਤੰਗ ਕਰਦੀਆਂ ਹਨ। ਦੋਨੇ ਮਾਵਾਂ ਧੀਆਂ ਬਬਲੀ ਤੋਂ ਨਾਲੇ ਸਾਰੇ ਕੰਮ ਕਰਵਾਉਂਦੀਆਂ ਹਨ ਤੇ ਨਾਲ ਹੀ ਉਸਨੂੰ ਕੁੱਟਦੀਆਂ ਹਨ। ਬਬਲੀ ਜਿਵੇਂ ਤਿਵੇਂ ਕਰਕੇ ਆਪਣਾ ਟਾਈਮ ਕੱਢਦੀ ਆ ਰਹੀ ਸੀ। ਉਹ ਆਪਣੇ ਪਿਓ ਨੂੰ ਕੁਝ ਨਹੀਂ ਸੀ ਦੱਸ ਸਕਦੀ, ਕਿਉਂਕਿ ਪਿਓ ਤਾਂ ਵਿਚਾਰਾ ਆਪ ਮਜਬੂਰ ਸੀ। ਜਦੋਂ ਵੀ ਉਹ ਕੋਈ ਗੱਲ ਦੱਸਦੀ ਤਾਂ ਘਰ ਵਿੱਚ ਕਲੇਸ਼ ਹੋ ਜਾਂਦਾ। ਇਸ ਸਭ ਤੋਂ ਦੁਖੀ ਹੋ ਕੇ ਇੱਕ ਦਿਨ ਦੁਪਹਿਰੇ ਜਦੋਂ ਸਾਰੇ ਜਣੇ ਘਰ ਵਿੱਚ ਇੱਧਰ ਉੱਧਰ ਸਨ, ਬਬਲੀ ਚੁੱਪ ਕਰਕੇ ਘਰ ਤੋਂ ਬਾਹਰ ਆ ਜਾਂਦੀ ਹੈ ਤੇ ਇਸ ਨਹਿਰ ਦੇ ਕੋਲ ਆ ਕੇ ਨਹਿਰ ਵਿੱਚ ਛਾਲ ਮਾਰ ਦਿੰਦੀ ਹੈ। ਉਹ ਉਹਨਾਂ ਨੂੰ ਦੱਸਦੀ ਹੈ ਕਿ ਮੈਂ ਹੋਰ ਜ਼ਿੰਦਗੀ ਨਹੀਂ ਜਿਉ ਸਕਦੀ। ਉਹ ਆਪਣਾ ਸਾਰਾ ਦੁੱਖ ਰਣਜੀਤ ਤੇ ਅਵਤਾਰ ਨੂੰ ਦੱਸ ਰਹੀ ਸੀ। ਉਹ ਕਹਿੰਦੀ ਹੈ ਕਿ ਮੇਰੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਹਨ, ਮੈਂ ਇਹੋ ਜਿਹੀ ਜ਼ਿੰਦਗੀ ਨਹੀਂ ਚਾਹੁੰਦੀ। ਇਹ ਸਭ ਕੁਝ ਦੱਸਦੇ ਹੋਏ ਬਬਲੀ ਰੋਣ ਲੱਗਦੀ ਹੈ। ਅਵਤਾਰ ਬਬਲੀ ਨੂੰ ਕਹਿੰਦਾ ਹੈ ਕਿ ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਪੁਲਿਸ ਸਟੇਸ਼ਨ ਚੱਲਦੇ ਹਾਂ। ਪੁਲਿਸ ਵਾਲੇ ਤੇਰੀ ਮਾਂ ਨੂੰ ਚੰਗਾ ਸਬਕ ਸਿਖਾਉਣਗੇ। ਉਸ ਤੋਂ ਬਾਅਦ ਉਹ ਉਹਦੇ ਪਿਓ ਦਾ ਨੰਬਰ ਮੰਗਦੇ ਹਨ। ਬਬਲੀ ਪਹਿਲਾਂ ਤਾਂ ਮਨ੍ਹਾ ਕਰਦੀ ਹੈ, ਪਰ ਅਵਤਾਰ ਤੇ ਰਣਜੀਤ ਦੇ ਬਾਰ-ਬਾਰ ਕਹਿਣ 'ਤੇ ਉਹ ਆਪਣੇ ਪਿਓ ਦਾ ਨੰਬਰ ਉਹਨਾਂ ਨੂੰ ਦੇ ਦਿੰਦੀ ਹੈ। ਜਦੋਂ ਰਣਜੀਤ ਤੇ ਅਵਤਾਰ ਉਸਦੇ ਪਿਓ ਦੇ ਨੰਬਰ 'ਤੇ ਫੋਨ ਕਰਦੇ ਹਨ ਤਾਂ ਪਿਓ ਹੈਰਾਨ ਨਹੀਂ ਹੁੰਦਾ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਉਹ ਇਹ ਸਭ ਕੁਝ ਤੋਂ ਅੱਕ ਚੁੱਕਿਆ ਹੋਵੇ। ਉਹ ਕਹਿੰਦਾ ਹੈ ਕਿ ਜੋ ਹੋ ਗਿਆ ਠੀਕ ਹੈ, ਹੁਣ ਤੁਸੀਂ ਬਬਲੀ ਨੂੰ ਘਰ ਲੈ ਕੇ ਆਓ। ਇਹ ਦੇਖ ਕੇ ਰਣਜੀਤ ਤੇ ਅਵਤਾਰ ਹੈਰਾਨ ਰਹਿ ਜਾਂਦੇ ਹਨ ਕਿ ਪਿਓ ਨੂੰ ਕੋਈ ਫਰਕ ਨਹੀਂ ਪਿਆ, ਉਹਦੀ ਧੀ ਮਰਨ ਜਾ ਰਹੀ ਸੀ। ਪਰ ਰਣਜੀਤ ਤੇ ਅਵਤਾਰ ਉਹਨੂੰ ਉਹਦੇ ਘਰ ਛੱਡਣ ਦੀ ਬਜਾਏ ਸਿੱਧਾ ਪੁਲਿਸ ਸਟੇਸ਼ਨ ਲੈ ਜਾਂਦੇ ਹਨ। ਉਹ ਉੱਥੇ ਜਾ ਕੇ ਪੁਲਿਸ ਇੰਸਪੈਕਟਰ ਨੂੰ ਸਾਰਾ ਮਾਮਲਾ ਦੱਸਦੇ ਨੇ ਕਿ ਕਿਸ ਤਰ੍ਹਾਂ ਘਰਦਿਆਂ ਤੋਂ ਤੰਗ ਆ ਕੇ ਇਹ ਕੁੜੀ ਮਰਨ ਜਾ ਰਹੀ ਸੀ। ਬਬਲੀ ਜੋ ਪਹਿਲਾਂ ਤਾਂ ਮਨ੍ਹਾ ਕਰ ਰਹੀ ਸੀ, ਪਰ ਜਦੋਂ ਉਹ ਕਹਿੰਦੇ ਨੇ ਕਿ ਤੂੰ ਇਸ ਘਰ ਦੀ ਧੀ ਹੈ, ਤੇਰਾ ਵੀ ਹੱਕ ਹੈ, ਤਾਂ ਉਹ ਉਹਨਾਂ ਨਾਲ ਚੱਲਣ ਲਈ ਰਾਜ਼ੀ ਹੋ ਜਾਂਦੀ ਹੈ। ਰਣਜੀਤ ਨੇ ਬਬਲੀ ਨੂੰ ਨਾਲ ਲਿਜਾ ਕੇ ਉਹਦੇ ਮਾਂ ਪਿਓ ਦੇ ਖਿਲਾਫ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ। ਪੁਲਿਸ ਵਾਲੇ ਮਾਂ-ਪਿਓ ਨੂੰ ਗ੍ਰਿਫਤਾਰ ਕਰਕੇ ਥਾਣੇ ਵਿੱਚ ਲੈ ਆਉਂਦੇ ਹਨ। ਬਬਲੀ ਨੂੰ ਦੇਖ ਕੇ ਉਸਦੀ ਮਾਂ ਉੱਥੇ ਹੀ ਥਾਣੇ ਵਿੱਚ ਉਸਨੂੰ ਲੜਨ ਲੱਗਦੀ ਹੈ, ਜਦ ਕਿ ਉਹਦਾ ਪਿਓ ਚੁੱਪਚਾਪ ਖੜ੍ਹਾ ਸੀ। ਪੁਲਿਸ ਵਾਲੇ ਉਸਦੀ ਮਾਂ ਨੂੰ ਧਮਕਾਉਂਦੇ ਹਨ। ਉਹ ਉਸਨੂੰ ਆਪਣੇ ਨਾਲ ਲਿਜਾਣ ਲਈ ਮੰਨ ਜਾਂਦੀ ਹੈ, ਪਰ ਬਬਲੀ ਦਾ ਪਿਓ ਕਹਿੰਦਾ ਹੈ ਕਿ ਜੇ ਇਹਨੇ ਬਾਅਦ ਵਿੱਚ ਫਿਰ ਇਸੇ ਤਰ੍ਹਾਂ ਦੀ ਕੋਈ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਕੀ ਹੋਵੇਗਾ? ਇਹ ਗੱਲ ਸੁਣ ਕੇ ਉੱਥੇ ਖੜ੍ਹਾ ਰਣਜੀਤ ਵੀ ਸੁੰਨ ਹੋ ਜਾਂਦਾ ਹੈ। ਉਹ ਥੋੜ੍ਹੀ ਦੇਰ ਇਸ ਬਾਰੇ ਸੋਚਣ ਲੱਗਦਾ ਹੈ। ਕੁਛ ਦੇਰ ਸੋਚ ਸੋਚਣ ਤੋਂ ਬਾਅਦ ਰਣਜੀਤ ਬਬਲੀ ਦੇ ਪਿਓ ਨੂੰ ਕਹਿੰਦਾ ਹੈ ਕਿ ਮੈਂ ਬਬਲੀ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਇਹ ਮੇਰੇ ਘਰ ਵਿੱਚ ਆਰਾਮ ਨਾਲ ਰਹਿ ਸਕਦੀ ਹੈ। ਮੈਨੂੰ ਤੁਹਾਡੀ ਕੁੜੀ ਪਸੰਦ ਹੈ। ਇਸ ਨੂੰ ਕੋਈ ਪਰੇਸ਼ਾਨੀ ਨਹੀਂ ਹੋਵੇਗੀ ਮੇਰੇ ਘਰ ਵਿੱਚ, ਕਿਉਂਕਿ ਰਣਜੀਤ ਨੂੰ ਇਹ ਲੱਗ ਰਿਹਾ ਸੀ ਕਿ ਇਹ ਇੱਕ ਸ਼ਰੀਫ ਤੇ ਸਾਊ ਕੁੜੀ ਹੈ। ਬਬਲੀ ਦਾ ਪਿਓ ਰਣਜੀਤ ਨਾਲ ਬਬਲੀ ਦੇ ਵਿਆਹ ਲਈ ਮੰਨ ਜਾਂਦਾ ਹੈ। ਇਹ ਸੁਣ ਕੇ ਬਬਲੀ ਦੀ ਮਾਂ ਕਹਿੰਦੀ ਹੈ ਕਿ ਸਾਡੇ ਕੋਲ ਦੇਣ ਲਈ ਕੁਝ ਨਹੀਂ, ਜੇ ਤੂੰ ਫਿਰ ਵੀ ਇਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ ਤਾਂ ਸਾਨੂੰ ਕੋਈ ਆਪੱਤੀ ਨਹੀਂ ਹੈ, ਤੂੰ ਇਹਦੇ ਨਾਲ ਵਿਆਹ ਕਰਵਾ ਸਕਦਾ ਹੈ। ਰਣਜੀਤ ਵਿਆਹ ਲਈ ਹਾਮੀ ਭਰ ਦਿੰਦਾ ਹੈ ਤੇ ਉਹ ਕਹਿੰਦਾ ਹੈ ਕਿ ਮੈਂ ਤਾਂ ਖੁਦ ਹੀ ਕੋਰਟ ਮੈਰਿਜ ਕਰਵਾਉਣਾ ਚਾਹੁੰਦਾ ਹਾਂ। ਅਗਲੇ ਹੀ ਦਿਨ ਦੋਨਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਉਹ ਕੋਰਟ ਮੈਰਿਜ ਹੀ ਕਰਵਾ ਲੈਂਦੇ ਨੇ। ਜਦੋਂ ਰਣਜੀਤ ਬਬਲੀ ਨੂੰ ਆਪਣੇ ਘਰ ਲੈ ਕੇ ਜਾਂਦਾ ਹੈ ਤਾਂ ਰਣਜੀਤ ਦੇ ਮਾਂ-ਪਿਓ ਉਹਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਨੇ ਅਤੇ ਉਹ ਸੋਚਣ ਲੱਗਦੇ ਹਨ ਕਿ ਅੱਜ ਸਾਡੇ ਪੁੱਤ ਨਾਲ ਇਹ ਕੁੜੀ ਕੌਣ ਹੈ, ਜਿਹਨੇ ਗਲ ਵਿੱਚ ਮਾਲਾ ਪਾ ਰੱਖੀ ਹੈ। ਜਦੋਂ ਉਹ ਰਣਜੀਤ ਨੂੰ ਇਸ ਬਾਰੇ ਪੁੱਛਦੇ ਨੇ ਤਾਂ ਰਣਜੀਤ ਉਹਨਾਂ ਨੂੰ ਸਾਰੀ ਗੱਲ ਦੱਸਦਾ ਹੈ ਕਿ ਮੈਂ ਇਸ ਕੁੜੀ ਨਾਲ ਵਿਆਹ ਕਰਵਾ ਲਿਆ ਹੈ। ਇਹ ਸੁਣ ਕੇ ਮਾਂ-ਪਿਓ ਨੂੰ ਹੈਰਾਨੀ ਵੀ ਹੁੰਦੀ ਹੈ ਤੇ ਖੁਸ਼ੀ ਵੀ, ਕਿਉਂਕਿ ਉਹ ਆਪ ਚਾਹੁੰਦੇ ਸੀ ਕਿ ਰਣਜੀਤ ਵਿਆਹ ਕਰਵਾ ਲਵੇ। ਰਣਜੀਤ ਬਬਲੀ ਦੀ ਸਾਰੀ ਕਹਾਣੀ ਆਪਣੇ ਮਾਂ-ਪਿਓ ਨੂੰ ਸੁਣਾਉਂਦਾ ਹੈ। ਬਬਲੀ ਦੀ ਕਹਾਣੀ ਸੁਣ ਕੇ ਰਣਜੀਤ ਦੀ ਮਾਂ ਬਬਲੀ ਨੂੰ ਆਪਣੇ ਗਲ ਨਾਲ ਲਗਾ ਲੈਂਦੀ ਹੈ ਤੇ ਉਹਨੂੰ ਕਹਿਣ ਲੱਗਦੀ ਹੈ ਕਿ ਧੀਏ, ਤੂੰ ਜ਼ਿੰਦਗੀ ਵਿੱਚ ਬਹੁਤ ਦੁੱਖ ਦੇਖੇ ਨੇ, ਪਰ ਅੱਜ ਤੋਂ ਬਾਅਦ ਕੋਈ ਵੀ ਦੁੱਖ ਤੇਰੇ ਨੇੜੇ ਨਹੀਂ ਆਵੇਗਾ। ਰਣਜੀਤ ਦੇ ਐਡੇ ਵੱਡੇ ਘਰ ਨੂੰ ਦੇਖ ਕੇ ਬਬਲੀ ਖੁਸ਼ ਤੇ ਹੈਰਾਨ ਸੀ। ਉਹ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝ ਰਹੀ ਸੀ ਕਿ ਇੰਨੇ ਅਮੀਰ ਮੁੰਡੇ ਨੇ ਉਸ ਨਾਲ ਵਿਆਹ ਕਰਵਾ ਲਿਆ ਹੈ। ਇਸ ਤੋਂ ਬਾਅਦ ਉਹ ਆਪਣੇ ਪਤੀ ਤੇ ਸੱਸ ਸਹੁਰੇ ਦਾ ਬਹੁਤ ਚੰਗੀ ਤਰ੍ਹਾਂ ਖਿਆਲ ਰੱਖਦੀ ਹੈ। ਉਹਨਾਂ ਦੇ ਨਾਲ ਖੁਸ਼ੀ-ਖੁਸ਼ੀ ਮਿਲ ਜੁਲ ਕੇ ਘਰ ਦੇ ਅੰਦਰ ਰਹਿੰਦੀ ਹੈ। ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਖੁਸ਼ ਸੀ। ਹੁਣ ਉਸਦੇ ਦੋ ਬੱਚੇ ਹੋ ਚੁੱਕੇ ਸਨ ਅਤੇ ਉਹਨਾਂ ਦੇ ਵਿਆਹ ਨੂੰ ਵੀ ਪੰਜ ਸਾਲ ਹੋ ਗਏ ਸੀ। ਉਹਨੇ ਅੱਜ ਤੱਕ ਆਪਣੇ ਸਹੁਰਿਆਂ ਨੂੰ ਕਦੇ ਵੀ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਸੀ ਦਿੱਤਾ। ਉਹ ਬਹੁਤ ਹੀ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜਿਉ ਰਹੀ ਸੀ। ਬਬਲੀ ਦਾ ਪਿਓ ਤਾਂ ਉਹਦੇ ਕੋਲ ਆ ਜਾਂਦਾ ਸੀ, ਪਰ ਉਸਦੀ ਮਾਂ ਕਦੇ ਵੀ ਉਹਦੇ ਘਰ ਨਹੀਂ ਸੀ ਆਈ। ਬਬਲੀ ਦੀ ਮਾਂ ਤਾਂ ਇਹ ਸੁਣ ਕੇ ਹੀ ਬਹੁਤ ਦੁਖੀ ਸੀ ਕਿ ਬਬਲੀ ਦਾ ਵਿਆਹ ਇੱਕ ਬਹੁਤ ਵੱਡੇ ਘਰ ਵਿੱਚ ਹੋਇਆ ਹੈ। ਪਿੰਡ ਵਿੱਚ ਵੀ ਬਬਲੀ ਦੀ ਮਾਂ ਨੂੰ ਹੁਣ ਕੋਈ ਨਹੀਂ ਸੀ ਬੁਲਾਉਂਦਾ, ਕਿਉਂਕਿ ਬਾਕੀ ਸਭ ਨੂੰ ਪਤਾ ਲੱਗ ਗਿਆ ਸੀ ਕਿ ਇਹ ਕਿਸ ਤਰ੍ਹਾਂ ਦੀ ਔਰਤ ਹੈ। ਉਹ ਸਮਾਜ ਵਿੱਚ ਹੁਣ ਬਿਲਕੁਲ ਹੀ ਇਕੱਲੀ ਰਹਿ ਗਈ ਸੀ। ਹੌਲੀ-ਹੌਲੀ ਉਹਦੇ ਦਿਮਾਗ ਵਿੱਚ ਫਰਕ ਪੈ ਗਿਆ ਤੇ ਉਹ ਪਾਗਲਾਂ ਦੀ ਤਰ੍ਹਾਂ ਰਹਿਣ ਲੱਗ ਗਈ। ਰੱਬ ਨੇ ਇੱਕ ਬੱਚੀ 'ਤੇ ਕੀਤੇ ਹੋਏ ਜ਼ੁਲਮ ਦੀ ਸਜ਼ਾ ਉਸਨੂੰ ਦਿੱਤੀ ਹੈ।
ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਧੰਨਵਾਦ।